ਉਹ ਕੀ ਗੱਲ ਭਰਜਾਈ, ਹੱਥੀਂ ਮੰਡੇ ਪਏ ਹੋ? ਉਹ ਹੁਣ ਤਾਂ ਨਾ ਤੰਗ ਹੋ, ਮਾਨ ਤੋਂ ਮਸ਼ੀਨ ਮੰਗਵਾ ਲਓ। ਵੇ ਕਾਹਨੂੰ, ਸਾਰਾ ਕੁਛ ਹੈਗਾ, ਇਹ ਤਾਂ ਮੈਂ ਜਾਣ ਕੇ ਲੱਗੀ ਪਈ ਸੀ। ਹੱਥੀਂ ਕੰਮ ਕਰਨ ਨਾਲ ਸਿਹਤ ਠੀਕ ਰਹਿੰਦੀ ਆ, ਨਾਲੇ ਲਾਈਟ ਦਾ ਖਰਚਾ ਨਹੀਂ ਹੁੰਦਾ। ਹੋਰ ਦੱਸ, ਤੂੰ ਕਿਵੇਂ ਆਇਆ? ਉਹ ਭਰਜਾਈ, ਉਹ ਮੈਂ ਤੁਰ ਕੇ ਆਇਆ। ਹੋਰ ਦੱਸ, ਖਲੋੜੀਆਂ ਤੇ ਆਉਣਾ ਸੀ? ਬੇ ਫਿਕਰ ਨਾ ਕਰ, ਬੇ ਜਿਹੜੇ ਹਿਸਾਬ ਨਾਲ ਤੇਰੇ ਲੱਛਣ ਆ, ਖਲੋੜੀਆਂ ਤੇ ਵੀ ਛੇਤੀ ਤੁਰਨ ਲੱਗ ਜਾਏਗਾ। ਠਰਕੀ ਨਾ ਹੋਵੇ। ਉਹ ਭਰਜਾਈ, ਗੁੱਸਾ ਕਾਹਤੋਂ ਕਰਦੀ ਆਂ? ਉਹ ਲੜਦੀ ਆਂ? ਉਹ ਲੜਨ ਵਾਲਾ ਤਾਂ ਮੇਰੇ ਨਾਲ ਸਿੰਮ ਬਥੇਰੀ ਆ। ਉਹ ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀ। ਹਾਂ ਦੱਸ। ਉਹ ਭਰਜਾਈ, 2 ਮਹੀਨੇ ਹੋ ਗਏ, ਸਾਡੀ ਆ ਸਰਕਾਰੀ ਕਣਕ ਜੀ ਆਉਣੋਂ ਹਟ ਗਈ ਕਾਰਡਾਂ ਵਾਲੀ। ਘਰੇ ਇੱਕ ਦਾਣਾ ਹੀ ਨਹੀਂ, ਭੁੱਖੇ ਮਰੀ ਜਾਂਦੇ ਆ। ਤੂੰ ਮਾਂ ਨੂੰ ਆਖ ਕੇ ਦੁਬਾਰੇ ਫਾਰਮ ਜੇ ਭਰਵਾ ਦੇ। ਬੇ ਆਪ ਵੀ ਮਾੜਾ ਮੋਟਾ ਰੋਟੀਆਂ ਜੋਗਰਾ ਕੰਮ ਕਰ ਲਿਆ ਕਰੋ। ਪਹਿਲਾਂ ਸਾਰਾ ਪੰਜਾਬ ਖਾ ਗਏ, ਹੁਣ ਸਾਡੀ ਸਰਕਾਰ ਨੂੰ ਖਾਣ ਨੂੰ ਲੱਗੇ ਹੋਏ ਹੋ।